ओए ब्रो राठौर साहब की ਯਾ ਲੈ ਜੀ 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 ਵਾ ਲੈ ਕੱਮ ਆ ਗਿਆ ਆ ਆ ਤੋਦੇ ਮੈਂ ਕਹਿੰਦਾ ਜਦੋਂ ਕੱਪਲੇ ਆ ਗਿਆ ਤਾਂ ਉਹ ਪਾਉਂਦਾ ਨਹੀਂ ਬਤਾ ਦੇਦਾ ਪਤਾ ਕਰਾਂ ਉਹ ਜਿਹੜੇ ਨੇ ਠੀਕ ਹੈ ਲੱਭੀ ਹੱਦ ਜਿਹਦੇ ਜਿਹਦਾ ਕਾਲ ਉਹ ਤਾਂ ਦੂਰ ਦਾ ਸੀ ਨਾ ਇਹ ਕਦੋਂ ਪਤਾ ਕਰਾਂ ਇਹਦਾ multimil <coughs> <laughs> Beast ਪਾ ਦਿੱਤਾ ਉਹ ਇਹੋ ਜਿਹਾ ਦਾ ਰੌਣਕ ਨੇ ਜੀ ਇਹ ਵੀ ਬਾਰ ਉਹ ਜੀ ਰੌਣਕ ਸਾਹਿਬ ਕੀ ਮੈਟਰ ਆਇਆ ਸੀ ਸਾਹਮਣੇ ਨਿਊਦੀਪਨਗਰ ਮਹੱਲੇ ਚ ਹਾਂ ਜੀ ਮੈਨੂੰ ਬਾੜ ਦੇ ਵਿੱਚ ਇੱਕ ਨਿਊਦੀਪਨਗਰ ਮਹੱਲੇ ਵਿੱਚ ਇੱਕ ਫੋਨ ਆਇਆ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਛੋਟਾ ਬੱਚਾ ਆ ਉਹਨੂੰ ਕੁੱਤਾ ਖਿੱਚ ਕੇ ਲੱਗੇ ਜਾ ਰਿਹਾ ਪਰ ਉਹ ਨਾ ਕੋਈ ਛੋਟਾ ਤੇ ਉਹਦੇ ਜਦੋਂ ਮੈਂ ਉਹਨਾਂ ਦੇ ਫੋਨ ਤੇ ਗੱਲ ਕੀਤੀ ਤੇ ਪੁੱਛੀ ਸਾਰੀ ਗੱਲਬਾਤ ਉਹਨਾਂ ਨੂੰ ਗੱਲਬਾਤ ਸੁਣਨ ਤੋਂ ਬਾਅਦ ਉਸੇ ਵੇਲੇ ਮੈਂ ਚੌਕੀ ਇੰਚਾਰਜ ਸਰਦਾਰ ਸੁਦੇਵ ਸਿੰਘ ਉਹਨਾਂ ਨੂੰ ਸੂਚਿਤ ਕੀਤਾ ਤੇ ਮਾਰੇ ਤੋਂ ਥਾਣੇ ਉਹਨਾਂ ਨੇ ਆਪ ਸੂਚਿਤ ਕੀਤਾ ਤੇ ਇਹ ਜਿਹੜੀ ਬੱਚੇ ਦੀ ਜਿਹੜੀ ਆ ਅਸੀਂ ਚੌਕੀ ਆਪਣੇ ਇਤਰਾਹ ਦਿੱਤੀ ਆ ਇਹ ਬਾੜ ਦੇ ਵਿੱਚੋਂ ਜੋ ਫੋਨ ਗਿਆ ਸੀ ਉਸ ਅਧਾਰ ਤੇ ਦਿੱਤੀ ਆ ਪਰ ਜੋ ਜੋ ਘਟਨਾयां ਬਹੁਤ ਹੀ ਨਿੰਦਣਯੋਗ ਘਟਨਾयां ਇਹ ਹੁਣ ਪਤਾ ਨਹੀਂ ਇਹ ਬੱਚਾ ਕਿਸ ਤਰ੍ਹਾਂ ਇੱਥੇ ਆਇਆ ਜੋ ਕੁਝ ਵੀ ਹੋਇਆ ਇਹ ਦੱਸ ਰਿਹਾ ਸੀ ਕਿ ਕੁੱਤੇ ਨੇ ਮੂੰਹ ਦੇ ਵਿੱਚ ਪਾਇਆ ਹੋਇਆ ਸੀ ਉਹ ਘੁੰਮ ਰਿਹਾ ਸੀ ਇੱਧਰ ਉੱਧਰ ਚੱਕ ਕੇ ਹਾਂਜੀ ਹਾਂਜੀ ਮੈਂ ਉਹੀ ਦੱਸ ਰਿਹਾ ਜੋ ਵੀ ਹੋਇਆ ਇਹ ਬਹੁਤ ਨਿੰਦਣਯੋਗ ਹੈ ਇਹਦੀ ਗਹਿਰਾਈ ਵਿੱਚ ਜਾਂਚ ਹੋਣੀ ਚਾਹੀਦੀ ਹੈ ਜੋ ਵੀ ਇਹਦਾ ਲੋਚੀਆ ਚਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜਾ ਇਹ ਮੈਨੂੰ ਇਹ ਫੋਨ ਤੇ ਦੱਸਿਆ ਇਹ ਕੁੱਤਾ ਬੱਚੇ ਨੂੰ ਇੱਧਰ ਉੱਧਰ ਲੈ ਕੇ ਜਾ ਰਿਹਾ ਤੇ ਉਹ ਦੇ ਆਧਾਰ ਤੇ ਮੈਂ ਪੁਲਿਸ ਦੇ ਵਿੱਚ ਉਤਰਾ ਦਿੱਤੀ। ਜੀ ਕਨਾਲਪਾ ਜੀ ਮੈਂ ਮੁਹੱਲਾ ਨਿਊ ਦੀਪਨਗਰ ਤੇ ਵਿੱਚ ਆਇਆ ਹਾਂ ਕਿ ਭਰੂਣ ਦਾ ਮਾਮਲਾ ਸਾਹਮਣੇ ਆਇਆ ਹੈ ਕੀ ਪੂਰਾ ਮਾਮਲਾ ਤੇ ਕੀ ਹੋਣਾ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਜਿਹੜਾ ਬੱਚਾ ਮਿਲਿਆ ਹੈਗਾ ਜਿਹੜਾ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ ਲੱਗਦਾ ਤੇ ਉਹ ਵੈਸੇ ਤਾਂ ਦੇਖਣ ਤੋਂ ਇਹ ਲੱਗਦਾ ਕਿ ਮਿੱਟੀ 'ਚ ਕਿਸੇ ਨੇ ਦਫਰਾਇਆ ਸੀਗਾ ਤੇ ਉਹ ਕਿਸੇ ਜਾਨਵਰਾਂ ਨੇ ਉਹਨੂੰ ਕੁੱਤਿਆਂ ਨੇ ਮਿਲ ਲੱਗਾ ਕੱਢ ਕੇ ਤੇ ਬਾਹਰ ਖਿੱਚ ਕੇ ਲੈ ਜਾਂਦਾ ਸੀ ਤੇ ਉਹ ਮਿਲਿਆ ਹੈਗਾ ਲੋਕਾਂ ਨੇ ਦੱਸਿਆ ਚੈੱਕ ਕਰ ਰਹੇ ਆ ਕਿ ਜੇ ਤਾਂ ਕਿਸੇ ਦਾ ਕੋਈ ਉਹ ਹੈਗਾ ਕਿ ਇਹ ਮੈਡੀਕਲੀ ਕੋਈ ਪ੍ਰੋਬਲਮ ਕਰਕੇ ਕਿਸੇ ਨੇ ਡੈਥ ਹੋਣ ਤੋਂ ਬਾਅਦ ਦਫਨਾਇਆ ਤੇ ਫਿਰ ਉਸ ਸਾਹਿਬ ਨਾਲ ਕਾਰਵਾਈ ਹੋ ਜੂ ਜੇ ਕੋਈ ਉਦਾਂ ਦਾ ਲੱਗਦਾ ਫਿਰ ਉਹ ਉਹਦੇ ਆ ਫਿਰ ਆਪਾਂ ਕੋਈ ਬਿਆਨ ਵਗਾਰ ਲਿਖ ਕੇ ਤੇ ਜਿਹੜਾ ਵੀ ਕੋਈ ਬੰਦਾ ਉਹਨੂੰ ਟ੍ਰੈਕ ਕਰਾਂਗੇ ਜਿਹਦਾ ਹੈਗਾ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਤੇ ਹੁਣ ਮਹੱਲੇ ਵਿੱਚ ਵੀ ਪੁਸ਼ਟੀਸ਼ ਕੀਤੀ ਹੈ ਜੀ ਸਾਡੀ ਟੀਮ ਗਈਆਂ ਨੇ ਟੀਮਾਂ ਖੇ ਖੇ ਗਈਆਂ ਪੁਸ਼ਟੀਸ਼ ਕਰ ਰਹੇ ਕਿ ਜੇ ਕਿਸੇ ਦਾ ਕੋਈ ਹੈਗਾ ਜਾਂ ਮੈਡੀਕਲੀ ਤੌਰ ਤੇ ਹੈਗਾ ਤੇ ਉਹ ਚੈੱਕ ਕਰ ਰਹੇ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਫਿਲਹਾਲ ਤੇ ਪ੍ਰੂਨ ਹਜੇ ਇੱਥੇ ਹੈ ਹਾਂ ਕਬਜ਼ੇ ਜੀ ਲਿਆ ਤੇ ਜੋ ਵੀ ਉਹਦੇ ਮੁਤਾਬਕ ਹੋਊਗਾ ਅਗਲੀ ਕਾਰਵਾਈ ਕੀਤੀ ਜਾਵੇਗੀ